ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਆਪਾਂ ਨੂੰ ਸ਼੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਵਿੱਚੋਂ ਜਲ ਲੈ ਕੇ ਆਉਣ ਦੇ ਕੀ ਫਾਇਦੇ ਹੁੰਦੇ ਨੇ। ਜੋ ਵੀ ਵੀਰ ਭੈਣ ਜਾਂ ਸੰਗਤਾਂ ਸ਼੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਵਿੱਚੋਂ ਜਲ ਲੈ ਕੇ ਆਉਂਦੀਆਂ ਨੇ, ਉਹ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣਿਓ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜਿਵੇਂ ਖਾਲਸਾ ਜੀ ਆਪਾਂ ਸਭ ਜਾਣਦੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਭਾਵੇਂ ਆਪਣੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਤੇ ਭਾਵੇਂ ਸ਼ਹਿਰ ਦੇ ਵਿੱਚ, ਇਸ ਤਰ੍ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਚੌਵੀ ਘੰਟੇ ਗੁਰਬਾਣੀ ਦਾ ਸਿਮਰਨ ਚੱਲਦਾ ਰਹਿੰਦਾ ਹੈ। ਤੇ ਖਾਲਸਾ ਜੀ ਉੱਥੇ ਜਿਹੜਾ ਪਾਣੀ ਹੁੰਦਾ ਏ, ਟੂਟੀਆਂ ਦੇ ਵਿੱਚ ਵੀ ਜੋ ਪਾਣੀ ਹੁੰਦਾ ਏ ਉਹ ਵੀ ਅੰਮ੍ਰਿਤ ਬਣ ਜਾਂਦਾ ਹੈ। ਇੰਨਾ ਗੁਰਬਾਣੀ ਦਾ ਜਾਪ ਆਪਾਂ ਜਿਵੇਂ ਖਾਲਸਾ ਜੀ ਜਦੋਂ ਪਾਠ ਕਰਦੇ ਆ, ਕੋਲ ਇੱਕ ਗਲਾਸ ਭਰ ਕੇ ਰੱਖਦੇ ਆ ਪਾਣੀ ਦਾ, ਤੇ ਜਿੰਨਾ ਸਮਾਂ ਆਪਾਂ ਗੁਰਬਾਣੀ ਦਾ ਜਾਪ ਕਰੀ ਜਾਂਦੇ ਆ ਉਹ ਸਾਰਾ ਹੀ ਉਹ ਸਾਰਾ ਪਾਠ ਕੀਤਾ ਗਿਆ, ਗੁਰਬਾਣੀ ਦਾ ਜਾਪ ਕੀਤਾ ਗਿਆ, ਪਾਣੀ ਦੇ ਵਿੱਚ ਸਾਰੀ ਉਹ ਗੁਰਬਾਣੀ ਸਮੋ ਜਾਂਦੀ ਏ, ਜਿਸ ਦੇ ਨਾਲ ਉਹ ਪਾਣੀ ਪਾਣੀ ਨਹੀਂ ਰਹਿੰਦਾ, ਜਲ ਬਣ ਜਾਂਦਾ ਏ, ਅੰਮ੍ਰਿਤ ਬਣ ਜਾਂਦਾ ਏ। ਇਸ ਤਰ੍ਹਾਂ ਖਾਲਸਾ ਜੀ ਤੁਹਾਡੇ ਨਾਲ ਇੱਕ ਛੋਟੀ ਜਿਹੀ ਹੱਡਬੀਤੀ ਸਾਂਝੀ ਕਰਾਂਗੇ ਕਿ ਕਿੰਨੀ ਜ਼ਿਆਦਾ ਸ਼੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਜਲ ਦੇ ਵਿੱਚ ਤਾਕਤ ਏ ਕਿ ਕਿੰਨੇ ਉਸ ਦੇ ਨਾਲ ਦੁੱਖ ਤੇ ਕਸ਼ਟ ਨੇ ਜਿਹੜੇ ਦੂਰ ਹੁੰਦੇ ਨੇ। ਖਾਲਸਾ ਜੀ ਸਭ ਦੀ ਆਪੋ ਆਪਣੀ ਸੋਚ ਏ ਤੇ ਸੋਚ ਦੇ ਮੁਤਾਬਕ ਹੀ ਸਾਰਿਆਂ ਨੇ ਸੋਚਣਾ ਏ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਜੇਕਰ ਆਪਾਂ ਆਪਣੀ ਗੁਰੂ ਤੇ ਭਰੋਸਾ ਰੱਖਾਂਗੇ ਤੇ ਪਰਮਾਤਮਾ ਆਪਣੇ ਤੇ ਕਿਰਪਾ ਵੀ ਜ਼ਰੂਰ ਕਰਨਗੇ।
ਇਸੇ ਤਰ੍ਹਾਂ ਖਾਲਸਾ ਜੀ ਇੱਕ ਵੀਰ ਸਨ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਸਕਿਨ ਦੀ, ਚਮੜੀ ਦੀ ਪ੍ਰੋਬਲਮ ਰਹਿੰਦੀ ਸੀ। ਉਹਨਾਂ ਨੇ ਬਹੁਤ ਜ਼ਿਆਦਾ ਆਪਣੇ ਟੈਸਟ ਵੀ ਕਰਵਾ ਲਏ ਸੀ, ਪਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫਰਕ ਨਹੀਂ ਸੀ ਪੈਂਦਾ। ਉਹਨਾਂ ਨੇ ਕਾਫੀ ਵਧੀਆ ਡਾਕਟਰਾਂ ਦੇ ਕੋਲ ਵੀ ਜਾ ਕੇ ਮੈਡੀਸਿਨ ਲਈ, ਕਾਫੀ ਉਹਨਾਂ ਨੇ ਸੈਂਪਲ ਉੱਪਰ ਵੀ ਭੇਜੇ, ਜਿੱਥੋਂ ਕਿ ਉਹਨਾਂ ਨੂੰ ਇੱਦਾਂ ਲੱਗਦਾ ਸੀ ਕਿ ਮੇਰੇ ਬਲੱਡ ਦੇ ਵਿੱਚ ਹੋ ਸਕਦਾ ਕੋਈ ਨਾ ਕੋਈ ਪ੍ਰੋਬਲਮ ਆ ਗਈ ਹੋਵੇ, ਜਿਸ ਦੇ ਕਰਕੇ ਮੈਨੂੰ ਸਕਿਨ ਦੀ, ਚਮੜੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਸੀ। ਕਿਉਂਕਿ ਖਾਲਸਾ ਜੀ ਉਹ ਵੀਰ ਨੇ ਦੱਸਿਆ ਕਿ ਮੇਰੀ ਬਾਡੀ 'ਤੇ ਕਹਿੰਦੇ ਕਿ ਮੇਰੇ ਇੰਨੀ ਜ਼ਿਆਦਾ ਖਾਰਸ਼ ਹੁੰਦੀ ਸੀ, ਕਹਿੰਦੇ ਕਿ ਮੈਂ ਖਾਰਸ਼ ਕਰ ਕਰਕੇ ਇੱਕ ਜ਼ਖਮ ਤੱਕ ਮੇਰੇ ਸਰੀਰ 'ਤੇ ਹੋ ਗਏ ਸੀ। ਪਰ ਖਾਲਸਾ ਜੀ ਕਿੰਨੇ ਵੀ ਵੱਡੇ ਡਾਕਟਰਾਂ ਤੋਂ ਉਸ ਵੀਰ ਨੇ ਇਲਾਜ ਕਰਵਾਇਆ, ਪਰ ਉਸ ਨੂੰ ਕੋਈ ਵੀ ਫਰਕ ਨਹੀਂ ਸੀ ਪੈਂਦਾ। ਇਹ ਵੀ ਨਹੀਂ ਖਾਲਸਾ ਜੀ ਕਿ ਉਸ ਵੀਰ ਨੇ ਕਦੇ ਪਾਠ ਨਹੀਂ ਸੀ ਕੀਤਾ। ਉਹ ਵੀਰ ਦੱਸ ਰਿਹਾ ਕਿ ਮੈਂ ਬਹੁਤ ਜ਼ਿਆਦੀਆਂ ਸੁੱਖਣਾ ਵੀ ਸੁੱਖਦਾ ਸੀ ਕਿ ਮੈਨੂੰ ਫਰਕ ਪੈ ਜਾਵੇ, ਮੈਂ ਇਹ ਕਾਰਜ ਕਰਾਂਗਾ, ਜੋ ਵੀ ਕਹਿੰਦੇ ਮੈਂ ਸੁੱਖਣਾ ਸੁੱਖਦਾ ਸੀ, ਕਹਿੰਦੇ ਉਹ ਸਾਰੀਆਂ ਹੀ ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜਦੋਂ ਮੈਂ ਤੰਦਰੁਸਤ ਹੋਇਆ, ਸਾਰੀਆਂ ਸੁੱਖਣਾ ਕਹਿੰਦੇ ਮੈਂ ਚੜ੍ਹਾ ਕੇ ਆਇਆ। ਪਰ ਖਾਲਸਾ ਜੀ ਇਹ ਵਿਸ਼ਵਾਸ ਵੀ ਕਿਸੇ ਕਿਸੇ ਨੂੰ ਹੀ ਹੁੰਦਾ ਏ, ਕਿਉਂਕਿ ਜਦੋਂ ਆਪਾਂ ਨੂੰ ਕੋਈ ਪ੍ਰੋਬਲਮ ਹੋ ਜਾਂਦੀ ਏ ਜਾਂ ਆਪਾਂ ਨੂੰ ਕੋਈ ਦੁੱਖ ਤਕਲੀਫ ਏ ਤੇ ਆਪਣੀ ਤਕਲੀਫ ਵੱਧ ਜਾਂਦੀ ਏ। ਜਦੋਂ ਆਪਾਂ ਨੂੰ ਡਾਕਟਰ ਵੀ ਜਵਾਬ ਦੇ ਦਿੰਦੇ ਨੇ, ਫਿਰ ਆਪਣੇ ਮਨ ਨੂੰ ਤਸੱਲੀ ਨਹੀਂ ਆਉਂਦੀ। ਜੇ ਕੋਈ ਭੈਣ ਭਰਾ ਆਪਾਂ ਨੂੰ ਕਹਿ ਵੀ ਦੇਵੇ ਕਿ ਇੱਥੇ ਚਲੇ ਜਾਓ, ਇੱਥੋਂ ਤੁਹਾਨੂੰ ਫਰਕ ਪੈ ਜਾਵੇਗਾ, ਫਿਰ ਆਪਣੇ ਮਨ ਦੇ ਵਿੱਚ ਆਉਂਦਾ ਏ ਕਿ ਇੰਨੇ ਵੱਡੇ ਵੱਡੇ ਡਾਕਟਰਾਂ ਦੇ ਕੋਲ ਮੈਂ ਜਾ ਆਇਆ, ਉੱਥੋਂ ਮੈਨੂੰ ਫਰਕ ਨਹੀਂ ਪਿਆ ਤੇ ਇੱਥੋਂ ਕਿਵੇਂ ਪੈ ਜਾਵੇਗਾ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਕਹਿੰਦੇ ਮੈਨੂੰ ਕਈ ਭੈਣ ਭਰਾਵਾਂ ਨੇ ਦੱਸਿਆ ਕਿ ਇਸ ਗੁਰਦੁਆਰਾ ਸਾਹਿਬ ਜਾ ਕੇ ਇਸ਼ਨਾਨ ਕਰਕੇ ਆ, ਉੱਥੇ ਦੇਸੀ ਵੈਦ ਏ, ਉੱਥੋਂ ਦਵਾਈ ਲੈ ਕੇ ਆ। ਕਹਿੰਦੇ ਮੈਂ ਹਰ ਜਗ੍ਹਾ 'ਤੇ ਗਿਆ ਪਰ ਮੈਨੂੰ ਫਰਕ ਨਹੀਂ ਸੀ ਪਿਆ। ਕਹਿੰਦੇ ਫਿਰ ਇੱਕ ਦਿਨ ਮੈਂ ਗੁਰਦੁਆਰਾ ਸਾਹਿਬ ਹੀ ਗਿਆ ਹੋਇਆ ਸੀ, ਕਹਿੰਦੇ ਉੱਥੇ ਮੈਨੂੰ ਇੱਕ ਵੀਰ ਮਿਲਿਆ। ਉਹਨਾਂ ਨੇ ਕਿਹਾ ਕਿ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਜਾਂਦੇ ਹੀ ਹੋਵੋਗੇ, ਕਿਉਂਕਿ ਸਿੱਖ ਹੋ ਤਾਂ ਹਰਿਮੰਦਰ ਸਾਹਿਬ ਹਰ ਇੱਕ ਸਿੱਖ ਤਾਂ ਜਾਂਦਾ ਹੀ ਜਾਂਦਾ ਹੈ। ਖਾਲਸਾ ਜੀ ਜਿਵੇਂ ਆਪਾਂ ਦੇਖਦੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਗੋਰੇ ਵੀ ਆਪ ਵੀ ਖੁਦ ਤੇ ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਜੋੜਦੇ ਨੇ। ਇਸ ਤਰ੍ਹਾਂ ਖਾਲਸਾ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਕੋਈ ਜਾਤ ਪਾਤ ਨਹੀਂ ਚੱਲਦੀ, ਨਾ ਹੀ ਕੋਈ ਊਚ ਨੀਚ ਚੱਲਦੀ ਏ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਸਥਾਨ ਤੇ ਸਭ ਇੱਕ ਬਰਾਬਰ ਹੁੰਦੇ ਨੇ। ਉਹ ਵੀਰ ਨੇ ਖਾਲਸਾ ਜੀ ਵੀਰ ਨੂੰ ਦੱਸਿਆ ਕਿ ਜਦੋਂ ਵੀ ਤੁਸੀਂ ਹਰਿਮੰਦਰ ਸਾਹਿਬ ਜਾਓਗੇ ਤਾਂ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਵਿੱਚੋਂ ਤੁਸੀਂ ਜਲ ਲੈ ਕੇ ਆਇਆ ਕਰੋ ਤੇ ਉਹ ਜਲ ਨੂੰ ਜਦੋਂ ਤੁਸੀਂ ਘਰ ਦੇ ਵਿੱਚ ਇਸ਼ਨਾਨ ਕਰੋਗੇ ਤਾਂ ਉਸ ਨੂੰ ਜਲ ਨੂੰ ਉਸ ਪਾਣੀ ਦੇ ਵਿੱਚ ਮਿਕਸ ਕਰ ਲਿਆ ਕਰੋ ਤੇ ਉਸ ਦੇ ਨਾਲ ਤੁਸੀਂ ਇਸ਼ਨਾਨ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਜੋ ਵੀ ਸਕਿਨ ਦੇ, ਸਰੀਰ ਦੇ ਜਿੰਨੇ ਵੀ ਦੁੱਖ ਤਕਲੀਫ ਨੇ, ਉਹ ਤੁਹਾਡੇ ਸਾਰੇ ਹੀ ਦੂਰ ਹੋ ਜਾਣਗੇ। ਪਰ ਖਾਲਸਾ ਜੀ, ਉਹ ਵੀਰ ਕਹਿੰਦੇ ਕਿ ਮਨ ਨੂੰ ਤਸੱਲੀ ਵੀ ਸੀ, ਪਰ ਦੋ ਚਿਤਾ ਮਨ ਸੀ ਕਿ ਡਾਕਟਰਾਂ ਨੇ ਤਾਂ ਕਿਹਾ ਕਿ ਤੇਰੇ ਕੋਈ ਪ੍ਰੋਬਲਮ ਹੈ ਬਲੱਡ ਦੇ ਵਿੱਚ, ਜਿਸ ਕਰਕੇ ਤੇਰੀ ਇਹ ਪ੍ਰੋਬਲਮ ਹੈ ਜਿਹੜੀ ਇਹ ਦੂਰ ਨਹੀਂ ਹੋ ਸਕਦੀ, ਜਿਹੜੀ ਤੇਰੀ ਸਕਿਨ ਦੀ ਪ੍ਰੋਬਲਮ ਹੈ, ਚਮੜੀ ਦਾ ਜੋ ਤੈਨੂੰ ਰੋਗ ਲੱਗਾ ਏ, ਇਹ ਇਸੇ ਤਰ੍ਹਾਂ ਹੀ ਰਹੇਗਾ। ਇਸ ਤਰ੍ਹਾਂ ਖਾਲਸਾ ਜੀ ਉਹ ਵੀਰ ਦੱਸ ਰਿਹਾ ਵੀ ਫਿਰ ਮੈਂ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਨਾਲੇ ਦਰਸ਼ਨ ਮੇਲੇ ਕਰ ਆਉਣੇ ਆ, ਨਾਲੇ ਜਲ ਲੈ ਆਉਣੇ ਆ। ਤਾਂ ਖਾਲਸਾ ਜੀ ਉਹ ਵੀਰ ਸ਼੍ਰੀ ਹਰਿਮੰਦਰ ਸਾਹਿਬ ਜਾਂਦੇ ਨੇ, ਦੋ ਦਿਨ ਰਹਿੰਦੇ ਨੇ, ਦਰਸ਼ਨ ਮੇਲੇ ਕਰਦੇ ਨੇ ਤੇ ਉੱਥੋਂ ਵਾਪਸ ਆਉਂਦੇ ਹੋਏ ਉੱਥੋਂ ਸਰੋਵਰ ਦੇ ਵਿੱਚੋਂ ਜਲ ਲੈ ਆਉਂਦੇ ਨੇ। ਜਲ ਲਿਆ ਕੇ ਖਾਲਸਾ ਜੀ ਹਰ ਰੋਜ਼ ਨਹਾਉਣ ਦੇ, ਇਸ਼ਨਾਨ ਕਰਨ ਦੇ ਸਮੇਂ ਉਹ ਵਿੱਚ ਮਿਕਸ ਕਰ ਲੈਂਦੇ ਸੀ। ਖਾਲਸਾ ਜੀ ਕਈ ਵਾਰ ਤਾਂ ਆਪਾਂ ਨੂੰ ਜਦੋਂ ਕੋਈ ਇਸ ਤਰ੍ਹਾਂ ਵੀਰ ਭੈਣ ਆਪਣੀ ਹੱਡ ਬੀਤੀ ਜਾਂ ਵਾਰਤਾ ਸਾਂਝੀ ਕਰਦਾ ਹੈ ਤੇ ਸੁਣਨ ਦੇ ਲੱਗੇ ਵੀ ਆਪਾਂ ਨੂੰ ਯਕੀਨ ਨਹੀਂ ਆਉਂਦਾ ਕਿ ਇਹ ਵੀ ਕਦੇ ਸੱਚ ਹੋ ਸਕਦਾ ਹੈ। ਖਾਲਸਾ ਜੀ ਉਸ ਵੀਰ ਨੇ ਦੱਸਿਆ ਕਿ ਮੇਰੇ ਇੰਨੇ ਇੰਨੇ ਵੱਡੇ ਖਾਰਸ਼ ਦੇ ਨਾਲ ਜ਼ਖਮ ਹੋ ਗਏ ਸੀ, ਕਹਿੰਦੇ ਜਿਹੜਾ ਮੈਨੂੰ ਫਰਕ ਹੀ ਨਹੀਂ ਸੀ ਪੈਂਦਾ। ਕਹਿੰਦੇ ਕਿ ਮੈਂ ਉੱਥੋਂ ਜਲ ਲੈ ਕੇ ਆਇਆ ਸ਼੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਵਿੱਚੋਂ ਤੇ ਕਹਿੰਦੇ ਪੂਰਾ ਇੱਕ ਮਹੀਨਾ ਡੇਢ ਲਗਾਤਾਰ ਮੈਂ ਇਸ਼ਨਾਨ ਕਰਨ ਦੇ ਸਮੇਂ ਕਹਿੰਦੇ ਵਿੱਚ ਮਿਕਸ ਕਰ ਲੈਂਦਾ ਸੀ। ਮਹੀਨੇ ਡੇਢ ਦੇ ਵਿੱਚ ਖਾਲਸਾ ਜੀ ਉਹ ਵੀਰ ਦੱਸਦੇ ਕਿ ਮੇਰੀ ਸੱਤਰ ਪਰਸੈਂਟ ਕਹਿੰਦੇ ਸਕਿਨ ਦੀ ਜੋ ਮੇਰੀ ਚਮੜੀ ਦੀ ਬਿਮਾਰੀ ਸੀ ਉਹ ਦੂਰ ਹੋ ਗਈ। ਕਹਿੰਦੇ ਮੈਨੂੰ ਇੰਨਾ ਵਿਸ਼ਵਾਸ ਹੋਇਆ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ, ਕਹਿੰਦੇ ਮੈਨੂੰ ਮੇਰੇ ਨਾਲ ਕਹਿੰਦੇ ਜਿਹੜੇ ਜਿਹੜੇ ਵੀ ਹੌਸਪੀਟਲ ਦੇ ਵਿੱਚ ਮੈਂ ਗਿਆ ਸੀ ਮੈਡੀਸਿਨ ਲੈਣ ਲਈ, ਉੱਥੇ ਜਿੰਨੇ ਵੀ ਕਹਿੰਦੇ ਮੈਨੂੰ ਪੇਸ਼ੈਂਟ ਮਿਲੇ ਸੀ, ਜਿੰਨਿਆਂ ਨੂੰ ਮੈਂ ਜਾਣਦਾ ਸੀ, ਜਿੰਨਿਆਂ ਦੇ ਮੇਰੇ ਕੋਲ ਨੰਬਰ ਸੀ, ਉਹ ਸਭ ਨੂੰ ਕਹਿੰਦੇ ਮੈਂ ਕਾਲ ਕਰਕੇ ਇਹ ਵੀ ਦੱਸਿਆ ਕਿ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਜਾਓ, ਉੱਥੇ ਜਾ ਕੇ ਤੁਸੀਂ ਜਲ ਲੈ ਕੇ ਆਓ ਤੇ ਉਹ ਜਲ ਨੂੰ ਨਾਲ ਪਾ ਕੇ ਤੁਸੀਂ ਆਪਣੇ ਨਹਾਉਣ ਵਾਲੇ ਪਾਣੀ ਦੇ ਵਿੱਚ ਇਸ਼ਨਾਨ ਕਰੋ ਤੇ ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਤਾਂ ਖਾਲਸਾ ਜੀ, ਵੀਰ ਦੱਸਦੇ ਕਿ ਜਿੰਨੇ ਵੀ ਮੈਂ ਭੈਣਾਂ ਭਰਾਵਾਂ ਨੂੰ ਦੱਸਿਆ, ਉਹ ਵੀ ਸਾਰੇ ਤੰਦਰੁਸਤ ਹੋ ਗਏ, ਉਹਨਾਂ ਤੇ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਗਈ। ਖਾਲਸਾ ਜੀ, ਇਸ ਤਰ੍ਹਾਂ ਇੰਨੀ ਤਾਕਤ ਹੁੰਦੀ ਏ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ, ਕਿਉਂਕਿ ਹਮੇਸ਼ਾ ਹੀ ਗੁਰਬਾਣੀ ਦੇ ਜਾਪ ਹੁੰਦੇ ਰਹਿੰਦੇ ਨੇ, ਤਾਂ ਉੱਥੇ ਉਹ ਪਾਣੀ ਨਹੀਂ ਹੁੰਦਾ ਗਾ, ਨਾ ਹੀ ਉਹ ਜਲ ਹੁੰਦਾ ਏ, ਉਹ ਅੰਮ੍ਰਿਤ ਬਣ ਜਾਂਦਾ ਹੈ। ਖਾਲਸਾ ਜੀ, ਇਸ ਤਰ੍ਹਾਂ ਜੇਕਰ ਤੁਹਾਨੂੰ ਵੀ ਕੋਈ ਸਕਿਨ ਦੀ ਪ੍ਰੋਬਲਮ ਏ ਜਾਂ ਤੁਹਾਨੂੰ ਵੀ ਕੋਈ ਰੋਗ ਲੱਗਾ ਏ, ਤਾਂ ਤੁਸੀਂ ਉੱਥੋਂ ਜਲ ਲਿਆ ਕੇ ਇਸ਼ਨਾਨ ਕਰਨ ਦੇ ਸਮੇਂ ਵਿੱਚ ਮਿਕਸ ਕਰਕੇ ਇਸ਼ਨਾਨ ਕਰਨਾ ਸ਼ੁਰੂ ਕਰੋ, ਤੁਹਾਡੇ ਵੀ ਸਾਰੇ ਹੀ ਦੁੱਖ ਤਕਲੀਫਾਂ ਦੂਰ ਹੋ ਜਾਣਗੇ। ਇਹ ਜੋ ਅਸੀਂ ਵਾਰਤਾ ਤੁਹਾਡੇ ਨਾਲ ਸਾਂਝੀ ਕੀਤੀ ਏ, ਇਹ ਖਾਲਸਾ ਜੀ ਇੱਕ ਵੀਰ ਦੀ ਹੱਡ ਬੀਤੀ ਸੀ ਜੋ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਖਾਲਸਾ ਜੀ, ਜਿਵੇਂ ਉਹ ਵੀਰ ਦੱਸਦੇ ਆ ਕਿ ਕਹਿੰਦੇ ਮੈਨੂੰ ਸਕਿਨ ਦੀ ਜ਼ਿਆਦਾ ਪ੍ਰੋਬਲਮ ਹੋਣ ਕਰਕੇ ਕਹਿੰਦੇ ਮੈਂ ਉੱਥੇ ਇਸ਼ਨਾਨ ਨਹੀਂ ਸੀ ਕੀਤਾ ਸਰੋਵਰ ਦੇ ਵਿੱਚ, ਪਰ ਉੱਥੋਂ ਜਲ ਲੈ ਆਇਆ ਸੀ। ਇਸ ਤਰ੍ਹਾਂ ਖਾਲਸਾ ਜੀ, ਜਿਵੇਂ ਜੇ ਤੁਹਾਨੂੰ ਵੀ ਪ੍ਰੋਬਲਮ ਹੈ ਜ਼ਿਆਦਾ, ਤੁਸੀਂ ਉੱਥੇ ਇਸ਼ਨਾਨ ਨਹੀਂ ਕਰ ਸਕਦੇ, ਉੱਥੇ ਵੀ ਨਾ ਕਰੋ ਇਸ਼ਨਾਨ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਇਸ਼ਨਾਨ ਕਰਦੀਆਂ ਨੇ। ਫਿਰ ਕਿਉਂ ਆਪਣੀ ਕੋਈ ਨਾ ਕੋਈ ਇਸ ਤਰ੍ਹਾਂ ਸਕਿਨ ਦੀ ਪ੍ਰੋਬਲਮ ਦੇ ਨਾਲ ਆਪਾਂ ਤੁਸੀਂ ਘਰ ਜਲ ਲਿਆ ਸਕਦੇ ਹੋ। ਘਰ ਜਲ ਲਿਆ ਕੇ ਉਸ ਜਲ ਨੂੰ ਮਿਕਸ ਕਰਕੇ ਪਾਣੀ ਦੇ ਵਿੱਚ ਤੇ ਤੁਸੀਂ ਉਸ ਦੇ ਨਾਲ ਇਸ਼ਨਾਨ ਕਰੋ। ਉਹ ਵੀਰ ਦੱਸਦੇ ਆ ਕਿ ਜਿੰਨੇ ਵੀ ਕਹਿੰਦੇ ਮੈਨੂੰ ਭੈਣ ਭਰਾ, ਜੇ ਹੁਣ ਵੀ ਕਹਿੰਦੇ ਮੈਨੂੰ ਕੋਈ ਮਿਲਦਾ ਸਕਿਨ ਦੀ ਪ੍ਰੋਬਲਮ ਵਾਲਾ, ਤੇ ਕਹਿੰਦੇ ਉਸ ਨੂੰ ਮੈਂ ਜ਼ਰੂਰ ਦੱਸਣਾ। ਤੇ ਜਿੰਨਿਆਂ ਨੂੰ ਕਹਿੰਦੇ ਮੈਂ ਦੱਸਿਆ, ਉਨਿਆਂ ਨੂੰ ਕਹਿੰਦੇ ਮਹੀਨੇ ਦੋ ਮਹੀਨੇ ਬਾਅਦ ਕਹਿੰਦੇ ਜਦੋਂ ਮੈਂ ਪੁੱਛਿਆ, ਉਹ ਕਹਿੰਦੇ ਅਸੀਂ ਤਾਂ ਬਿਲਕੁਲ ਹੀ ਠੀਕ ਹਾਂ। ਪਰ ਵੀਰ ਦੱਸਦੇ ਕਿ ਮੇਰੇ ਤਾਂ ਦੋ ਤਿੰਨ ਮਹੀਨੇ ਲੱਗ ਗਏ ਸੀ ਕਿਉਂਕਿ ਮੇਰੀ ਪ੍ਰੋਬਲਮ ਵੱਧ ਸੀ। ਸੋ ਇਸ ਤਰ੍ਹਾਂ ਖਾਲਸਾ ਜੀ, ਤੁਸੀਂ ਵੀ ਜੇ ਤੁਹਾਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਏ, ਤਾਂ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਵਿੱਚੋਂ ਜਲ ਲਿਆ ਕੇ ਇਸ਼ਨਾਨ ਕਰਨਾ ਸ਼ੁਰੂ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਵੀ ਕਿਰਪਾ ਕਰਨਗੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਬਖਸ਼ਣ ਤੇ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ।
ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਤੁਸੀਂ ਵੀ ਖਾਲਸਾ ਜੀ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਤੁਸੀਂ ਜ਼ਰੂਰ ਗੁਰਬਾਣੀ ਦੇ ਨਾਲ ਹੁਣੇ ਤੋਂ ਜੋੜਨਾ ਸ਼ੁਰੂ ਕਰੋ। ਸੋ ਖਾਲਸਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ ਤੇ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।